ਦੀ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੋ ਪੰਜਾਬ ਦੇ ਬੱਚੇ ਆ ਜੀ ਪੰਜਾਬ ਨਾਲ ਖੜੇ ਆ ਮੈਂ ਪਿਛਲੇ 5 ਦਿਨ ਪਹਿਲਾਂ ਠੀਕ ਆ ਮੈਂ ਆਇਆ ਸੀ ਤੇ ਮੇਰ ਤੋਂ ਨਹੀਂ ਰਿਹਾ ਗਿਆ ਪੰਜਾਬ ਦਾ ਦੁੱਖ ਵੇਖਿਆ ਠੀਕ ਆ ਮੈਂ ਪਹਿਲਾਂ ਵੀ ਕਿਹਾ ਸੀ ਉਹ ਦਿਨ ਵੀ ਮਾਝਾ ਸਾਡੇ ਸਾਡੀ ਮਾਰਸ਼ਲ ਮਾਰਸ਼ਲ ਕੌਮ ਆ ਪਹਿਲੀ ਗੱਲ ਸਾਡੀ ਠੀਕ ਆ ਤੇ ਮਾਝਾ ਮਾਝੇ ਨੇ ਹਮੇਸ਼ਾ ਸੰਤਾਪ ਹੰਡਾਇਆ ਠੀਕ ਆ ਸੰਤਾਲੀ ਲਾ ਲਓ ਪਹਿਲਾਂ 88 ਵਾਲਾ ਲਾ ਲਓ ਪਰ ਹੁਣ ਮਾਝੀ ਵਾਲੀ ਕੱਲੀ ਗੇਮ ਨਹੀਂ ਰਹਿ ਗਈ ਹੁਣ ਮੈਨੂੰ ਫੋਨ ਆਇਆ ਸੀ ਮੱਕੜ ਸਾਹਿਬ ਆਪਣੇ ਫਾਜ਼ਿਲ ਕਾ ਸਾਡੇ ਉਧਰ ਹਰਿਆਣੇ ਵਾਲੇ ਪਾਸੇ ਫਰੋਜ਼ ਪਰ ਘੱਗਰ ਉਥੋਂ ਵੀ ਟੁੱਟ ਗਈ ਸੋ ਆ ਟਾਈਮ ਆ ਅਸੀਂ ਪੰਜਾਬ ਦੇ ਬੱਚੇ ਆ ਪੰਜਾਬ ਦੇ ਨਾਲ ਖੜਾਂਗੇ ਮੇਰੇ ਮਾਧਮ ਰਾਈ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾਤੋ ਕੀ ਭਰਾ ਵੀ ਬਿਜ਼ਨਸਮੈਨ ਆ ਬਿਲਡਰ ਆ ਠੀਕ ਆ ਮੇਰੇ ਨਾਲ ਖੜਾ ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ ਮੈਨੂੰ ਹੋਣ ਨਾ ਕਰਨਾ ਪਵੇ ਕਿਸੇ ਨੂੰ ਆਪੇ ਰਲ ਕੇ ਠੀਕ ਆ ਆਪਾਂ ਪੰਜਾਬ ਨਾਲ ਖੜੀਏ ਇਹ ਸਮਾਂ ਪੰਜਾਬ ਨਾਲ ਖੜਨ ਦਾ ਠੀਕ ਆ ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ ਆਪਾਂ ਪੰਜਾਬ ਦੀ ਮਤ ਕਰੀਏ ਬਾਅਦ ਭਾਵੇਂ ਮੇਰਾ ਮੇਰੇ ਖਾੜੇ ਖੂੜੇ ਜਦੋਂ ਆ ਪਾਣੀ ਥੱਲੇ ਹੋ ਗਿਆ ਮੇਰੇ ਫਰੀ ਖਾੜੇ ਲਵਾ ਲਿਓ ਠੀਕ ਆ ਬਿਜ਼ਨਸਮੈਨ ਆਹੀ ਰਿਕਵਰੀ ਆ ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ ਚੋਣਾ ਮੇਰੇ ਤੋਂ ਪਰ ਤੋਂ ਫਿਲਮ ਠੀਕ ਆ ਠੀਕ ਆ ਮੈਂ 3-4 ਕਰੋੜ ਰੁਪਇਆ ਫਿਲਮ ਦਾ ਮੰਗਦਾ ਮੇਰੀ ਉਹ ਵੀ ਮੇਰੇ ਤੋਂ ਫਰੀ ਦੀ ਫਿਲਮ ਕਰਾ ਲਓ ਪਰ ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਆਹ ਮੈਸੇਜ ਆਉਦੇ 11 ਦੋਸਤਾਂ ਨੂੰ ਲਾਉਣ ਲੱਗਾ ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਿਆ ਠੀਕ ਆ ਆਪਾਂ ਵਾਦੇ ਘਾਟੇ ਬਾਅਦ ਪੂਰੇ ਕਰ ਲਾਂਗੇ ਅੱਜ ਜਿੰਨਾ ਪੈਸਾ ਭੇਜਿਆ ਜਾਂਦਾ ਜਿੰਨਾ ਰਾਸ਼ਨ ਭੇਜਿਆ ਜਾਂਦਾ ਠੀਕ ਆ ਆਪਾਂ ਐਨ ਜੀਓ ਆ ਭਾਜੀ ਹੁਣੀ ਠੀਕ ਆ ਗਲੋਬਲ ਸੇਕ ਵਾਲੇ ਇਹਨਾਂ ਨੂੰ ਭੇਜੋ ਇਹਨਾਂ ਦਾ ਡਾਇਰੈਕਟਰ ਠੀਕ ਆ ਆਪਾਂ ਪੰਜਾਬ ਦੇ ਨਾਲ ਖੜੀਏ ਬਸ ਬਹੁਤਾ ਕੁਝ ਕਿੰਨੇ ਟਰੈਕਟਰ ਦੇ ਭਾਜੀ ਆਪਾਂ ਦੇਖੋ ਆਪਾਂ 100 ਟਰੈਕਟਰ ਦੀ 100 ਟਰੈਕਟਰ ਦਾ ਜਕਾਰਾ ਬੁਲਾਇਆ ਸੀ ਵੀ ਮੈਂ 5 ਕਰੋੜ ਰੁਪਏ ਆਪ ਦਊਗਾ 100 ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ ਬਿਜ਼ਨਸਮੈਨ ਨੇ ਠੀਕ ਆ ਵਿਦੇਸ਼ਾਂ ਚ ਬੈਠੇ ਨੇ ਠੀਕ ਆ ਸਾਰਿਆਂ ਨੂੰ ਸਾਰਿਆਂ ਤੋਂ ਮੈਂ ਸੇਵਾ ਲਵਾਂਗਾ ਵੀ ਆਪਾਂ ਆਪਦੇ ਪੰਜਾਬ ਨੂੰ 100 ਟਰੈਕਟਰ ਦਈਏ ਠੀਕ ਆ ਉਹਦੇ ਵਿੱਚ ਮੈਂ 10 ਟਰੈਕਟਰ ਪਹਿਲੇ ਲੈ ਕੇ ਆ ਗਿਆ ਦੂਜੇ ਟਰੈਕਟਰ ਮੇਰੇ 10 ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ ਜਿਨ੍ਹਾਂ ਦੇ ਵਿੱਚ ਆਪਣਾ ਅਗਲੇ ਹਫਤੇ ਗੁਲਸ਼ਨ ਗੁਲਸ਼ਨ ਸਨੀ ਮੱਕੜ ਪਿੰਕੀ ਢਾਲੀ ਵਾਲਾ ਭਾਜੀ ਤੇ ਜਸ਼ਨ ਬਈ ਠੀਕ ਆ ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਅਗਲਾ ਸਾਡਾ ਕੀ ਕਹਿੰਦੇ ਹੁੰਦੇ ਆ ਲੋਟ ਅਗਲਾ ਲੋਟ ਰੈਡੀ ਆ ਪ੍ਰੀਤ ਟਰੈਕਟਰ ਤੋਂ ਤੇ ਪ੍ਰੀਤ ਵਾਲੇ ਨਾਲ ਮੇਰਾ ਵਧੀਆ ਪਿਆਰ ਆ ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ ਨਹੀਂ ਨਹੀਂ ਸਾਨੂੰ ਟਰੈਕਟਰ ਚਾਹੀਦਾ ਤੁਸੀਂ ਭਾਵੇਂ ਪ੍ਰੀਤ ਤੋਂ ਹੀ ਲੈਦੇ ਹੋ ਵਾਹ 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 ਜਿਹੜਾ ਵੀ ਭਾਜੀ ਆਪਾਂ ਹਾਂ ਆਪਾਂ ਆਡੇ ਪੰਜਾਬ ਨਾਲ ਖੜੇ ਆ ਸਾਉਂਟ ਵਾਲੀ ਵੀ ਕੋਈ ਗੱਲ ਨਹੀਂ ਜਿੰਨਾ ਜੋ ਉਹਨਾਂ ਦਾ ਹੈ ਵਪਾਰੀ ਆ ਅਸੀਂ ਸਮਝਦੇ ਹਾਂ ਹਾਂ ਉਹਨਾਂ ਦੀ ਵੀ ਮਜਬੂਰੀ ਆ ਠੀਕ ਹੈ ਅਸੀਂ ਤਾਂ ਸੇਵਾ ਕਰਨ ਆਏ ਸੀ ਉਸੇ ਗੱਡੀ 'ਚ ਬੈਠਦੇ ਸਾਰ ਉਦੋਂ ਤੁਸੀਂ ਕਹਿ ਵੀ ਸਾਨੂੰ ਟਰੈਕਟਰਾਂ ਦੀ ਲੋੜ ਆ ਅਸੀਂ ਕਹਾਂ ਕੋਈ ਗੱਲ ਨਹੀਂ ਟਰੈਕਟਰਾਂ ਦਾ ਬਾਅਦ 'ਚ ਅਸੀਂ ਗੱਡੀ 'ਚ ਬਹਿ ਕੇ ਤੁਸੀਂ ਨਾਲੇ ਸੀ ਔਰ ਇਹ ਵੀ ਇੱਕ ਅਮਰਪ੍ਰੀਤ ਹੋਣੇ ਗੱਲ ਥੋੜੀ ਜੀ ਅੱਗੇ ਆ ਜੋ ਅਮਰਪ੍ਰੀਤ ਜੀ ਕਿ ਇਹ ਟਰੈਕਟਰ ਕਹਿ ਰਹੇ ਸੀਗੇ ਕਿ ਕੱਲੇ ਹੜਾ ਨਹੀਂ ਓਦੋਂ ਬਾਅਦ ਵੀ ਪੰਜਾਬ ਲਈ 100 ਟਰੈਕਟਰ 200 ਜਿੰਨਾ ਵੀ ਆਊਗਾ ਭਾਈ ਜੀ ਅਸੀਂ ਜਿੰਨੇ ਕੁ ਜੋਗੇ ਆ ਨਾਲ ਖੜੇ ਆ ਜਦੋਂ ਪੰਜਾਬ ਤੇ ਕੋਈ ਮੁਸੀਬਤ ਆਊਗੀ ਸਭ ਤੋਂ ਭਾਈ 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 ਜੀ ਮੈਂ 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 ਆਹ ਦੱਸ ਮੈਂ ਆਹ ਦੱਸ ਟਰੈਕਟਰ ਮੈਂ ਆਹ 10 ਟਰੈਕਟਰਾਂ ਦੀ ਜਿਹੜੀ ਸੇਵਾ ਹੈ ਉਹ ਭਾਜੀ ਹੁਣਾਂ ਨੂੰ ਦੇ ਕੇ ਚੱਲਿਆ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇੱਕ ਵਾਰੀ ਮੈਂ 10 ਟਰੈਕਟਰ ਭਾਜੀ ਹੁਣਾਂ ਨੂੰ ਦੇ ਕੇ ਚੱਲਿਆ ਅਗਲੇ 10 ਜਿਵੇਂ ਬਾਬੇ ਭੂਰੀ ਵਾਲੇ ਗਏ ਆ ਉਹਨਾਂ ਉਹਨਾਂ ਤੋਂ ਸਿੱਧਾ ਡਿਟੇਲ ਲੈ ਕੇ ਉਹਨਾਂ ਦੇ ਨਾਮ ਕਰਾ ਕੇ ਚੱਲ ਜਾਗੇ ਫਿਰ ਹੋਰ ਜਿਹੜੀ ਸੰਸਥਾ ਜਿਵੇਂ ਜਿਹਨੂੰ ਲੋੜ ਆ ਠੀਕ ਹੈ ਸਾਡਾ ਭਰਾ ਆ ਐਡਾ ਪਹਿਲਾਂ ਤਾਂ ਇੱਧਰ ਪੂਰੇ ਕਰਾਂਗੇ ਬਾਕੀ ਤੁਸੀਂ ਕੀ ਕਰੋਗੇ ਉਹ ਮੈਨੂੰ ਨਹੀਂ ਪਤਾ ਅਮਰਪ੍ਰੀਤ ਜੀ ਸਮਝਾ ਦਿਓ ਇਹਨਾਂ ਟਰੈਕਟਰਸ ਦਾ ਪ੍ਰੋਜੈਕਟ ਕਿਉਂਕਿ ਅਸੀਂ ਸੇਵਾ ਕਰਕੇ ਚੱਲ ਜਾਂਗੇ ਸਾਨੂੰ ਨਹੀਂ ਆ ਉਹ ਭਾਈ ਦੇਖੋ ਮੈਂ ਪਹਿਲਾਂ ਵੀ ਸਾਰਿਆਂ ਬਾਈ ਜੀ ਉਹਨਾਂ ਨਾਲ ਗੱਲ ਹੋਈ ਸੀ ਤਾਂ ਅਸੀਂ ਇਹ ਚਾਹੁੰਦੇ ਕਿ ਅਸੀਂ ਪੈਸਾ ਨਾ ਲਈਏ ਅਸੀਂ ਐਸੈਟ ਇਹੋ ਜਿਹਾ ਬਣਾਈਏ ਜਿਹੜਾ ਥਰੂਆਊਟ ਦਾ ਜ਼ਿੰਦਗੀ ਸਾਰਿਆਂ ਦੇ ਕੰਮ ਆਵੇ ਤੇ ਜਿਹੜੇ ਟਰੈਕਟਰ ਨੇ ਉਹ ਅੱਜ ਜੀ ਜਦੋਂ ਅਸੀਂ ਜ਼ਿੰਮੇਦਾਰਾਂ ਦੇ ਪਰਿਵਾਰਾਂ 'ਚ ਜਾ ਰਹੇ ਹਾਂ ਉਹਨਾਂ ਦਾ ਰੇਤਾ ਰੇਤਾ ਇੰਨਾ ਖੜਾ ਹੈ ਘਰਾਂ ਚ ਹੋਰ ਲੋੜ ਹੈ ਉਹ ਸੰਧ ਸਾਡੇ ਕੋਲੇ ਹੈ ਨਹੀਂ ਸੋ ਬਾਈ ਉਹਨਾਂ ਨੇ ਕਿਹਾ ਸੀ ਸੇਵਾ ਕਰਨਾ ਚਾਹੁੰਦੇ ਆ ਸੀ ਕਿ ਸੇਵਾ ਜੇ ਤੁਸੀਂ ਕਰਨੀ ਹੈ ਸਾਨੂੰ ਟਰੈਕਟਰ ਲੈ ਕੇ ਦੋ ਜਿਹੜਾ ਅਸੀਂ ਉਹਨਾਂ ਦੇ ਰੇਤਾ ਵੀ ਕੱਢੀਏ ਕੱਲ ਨੂੰ ਅਗਰ ਫਸਲਾਂ ਮਾਉਣੀਆਂ ਨੇ ਜਿਹੜਾ ਛੋਟਾ ਜ਼ਿਮੀਦਾਰ ਹੈ ਅਸੀਂ ਉਹਨਾਂ ਨੂੰ ਦਈਏ ਤੇਲ ਵੀ ਅਸੀਂ ਆਪਣੇ ਪੱਲਿਓਂ ਦਈਏ ਕਿ ਉਹ ਯੂਜ਼ ਕਰਨ ਭਾਵੇਂ ਸਾਲ ਲੱਗੇ ਭਾਵੇਂ 2 ਸਾਲ ਲੱਗੇ ਹੜਾ ਤੋਂ ਬਾਅਦ ਜਿਹੜੇ ਟਰੈਕਟਰ ਨਹੀਂ ਤੇਲ ਤੁਸੀਂ ਦਓਗੇ ਕੀ ਬਾਤ ਹੈ ਭਾਈ ਕੀ ਬਾਤ ਹੈ ਬੋਲੇ ਸੋਨਿਆ ਹਾਲੋ ਭਾਈ ਫਸਲਾਂ ਫਸਲਾਂ ਜੀ ਇੱਕ ਸਵਾਲ ਹਾਂ ਹਾਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਹਾਂ ਜੀ ਇਦਾ ਹੀ ਆਖ ਕਰਦੇ ਕਰਦੇ ਹਾਂ ਜੀ ਹਾਂ ਜੀ ਪਰ ਇੱਕ ਉਹ ਪਰਿਵਾਰ ਨੇ ਜਿੰਨਾ ਜਿੰਨਾ ਦਾ ਅੱਗੇ ਪਿੱਛੇ ਕੋਈ ਨਹੀਂ ਤਾਰ ਲੈਣ ਹਾਂ ਜੀ ਹਾਂ ਜੀ ਉਹਨਾਂ ਵਾਸਤੇ ਵੀ ਕੋਈ ਕਿਸੇ ਨੂੰ ਫੀਲ ਕਰ ਦੇ ਕਿਸੇ ਐਨਜੀਓ ਨੂੰ ਭਾਜੀ ਕਰੋ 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 ਭਾਜੀ ਭਾਜੀ ਮੈਂ ਦੱਸ ਨਹੀਂ ਸਕਦਾ ਆ ਮੇਰੇ ਲੂ ਕਿੰਡੇ ਠੀਕ ਆ ਭਾਜੀ ਵੇਖਿਆ ਨਹੀਂ ਜਾਂਦਾ ਇੱਕ ਮੈਨੂੰ ਕਿਸੇ ਨੇ ਦਿਖਾਇਆ ਬਾਬਾ ਬਜ਼ੁਰਗ ਆ ਭਾਜੀ ਉਹਦੀਆਂ ਲੱਤਾਂ ਨਹੀਂ ਹੈਗੀਆਂ ਗ੍ਰੰਥੀ ਸਿੰਘ ਆ ਠੀਕ ਆ ਸਾਰਾ ਸਾਰਾ ਯਾਰ ਕੀ ਕਰਨਗੇ ਉਹ ਲੋਕੀ ਯਾਰ ਕਿੱਥੇ ਜਾਣਗੇ ਠੀਕ ਆ ਸੋ ਅਸੀਂ ਜਿੰਨੇ ਅਸੀਂ ਜਿੰਨੇ ਜੋਗੇ ਆ ਫੀਲਡ 'ਚ ਉਤਰਾਂਗੇ ਠੀਕ ਆ ਹੁਣ ਸਾਨੂੰ ਮੈਂ ਫੇਰ ਕਹਿੰਦਾ ਅਸੀਂ ਬੱਚੇ ਆ ਸਾਨੂੰ ਕੋਈ ਜਿਆਦਾ ਆ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ ਠੀਕ ਆ ਅਸੀਂ ਤੁਹਾਨੂੰ ਭਾਜੀ ਤੁਸੀਂ ਸਾਡੇ ਨਾਲ ਚੱਲੋ ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ ਅਸੀਂ ਸੇਵਾ ਕਰਦੇ ਕਰਦੇ ਠੀਕ ਆ ਹਰ ਜਦੋਂ ਅਸੀਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਜਦੋਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਭਾਈ ਭਾਜੀ ਭਾਜੀ ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਸ਼ਾਂਤ ਸੀ ਉਦੋਂ ਕੋਈ ਪ੍ਰਵਾਹ ਨਹੀਂ ਸੀ ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਫਿਰ ਮੈਂ ਦਪਹਿਰਾ ਸਾਹਿਬ ਸਟਾਰਟ ਹੋ ਗਿਆ ਠੀਕ ਆ ਵੀ ਸੁੱਖੀ ਸੰਧੀ ਗਿਆ ਸੁੱਖੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ ਜੀ ਨਹੀਂ ਭਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਆਈ ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮਹਾ ਮਹਾ ਮਾਤਾ ਕੈਂਦੀ ਕੋਈ ਆਪਣੀ ਵੀ ਧੰਨ ਗੁਰੂ ਗਬੇਰ ਸਿੰਘ ਮਹਾਰਾਜ ਨਾਲ ਆਇਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਹੁਣੀ ਹੁਣ ਪਾੜ ਤੇ ਬੈਠੇ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾੜ ਤੇ ਬੈਠੇ ਆ ਠੀਕ ਆ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਆ ਉਦੋਂ ਅਰਦਾਸ ਹੁਣੀ ਜਾ ਕੇ ਕਰੇ ਠੀਕ ਆ ਬਾਕੀ ਭਾਜੀ ਹੁੰਦਾ ਔਖਾ ਠੀਕ ਆ ਪਹਿਲਾਂ ਛੜੇ ਛਾਂਟ ਸੀ ਕੋਈ ਪਰਵਾਹ ਨਹੀਂ ਹੁਣ ਫੈਮਲੀ ਵਾਲੇ ਹੋ ਗਿਆਂ ਭਾਜੀ ਸਟ्रेस ਸ਼ਰੇਸ਼ ਹੰਧਿਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਆ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਟੀ ਸਾਨੂੰ ਦਿੱਤੀ ਹੋਈ ਆ ਠੀਕ ਆ ਤੇ ਬਾਕੀ ਸਾਡੀ ਵੱਡੀ ਸਿਕਿਉਰਟੀ ਉਹ ਬਾਜਾਂ ਵਾਲਾ ਆ ਕਰ ਰਿਹਾ ਕੋਈ ਪਰਵਾਹ ਨਹੀਂ ਬਾਲੇ ਸੋਨਹਾਰਾ ਸ੍ਰੀ ਅਕਾਲ ਚਲੋ ਚਲੋ ਜੀ ਭਾਜੀ